ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ?
ਹਾਂ ਸੰਧੂ ਸਾਹਿਬ, ਰਸ਼ਪਾਲ ਸਿੰਘ ਜੌੜਾਮਾਜਰਾ ਬੋਲ ਰਿਹਾ।
ਹਾਂਜੀ ਹਾਂਜੀ ਰਸ਼ਪਾਲ ਸਿੰਘ ਜੌੜਾਮਾਜਰਾ ਜੀ, ਬੜਾ ਚੰਗਾ ਕੀਤਾ ਤੁਹਾਡੀ ਤੁਸੀਂ ਕਾਲ ਕੀਤੀ ਆ, ਕਿਉਂਕਿ ਅਸੀਂ ਹੁਣੇ ਹੀ ਸੁਣ ਕੇ ਹਟੇ ਆ ਕਿ ਪ੍ਰਿਯੰਕਾ ਗਾਂਧੀ ਵਾਡਰਾ ਨੇ ਪਟਿਆਲੇ ਦੇ ਵਿੱਚ ਕੀ ਕਿਹਾ, ਔਰ ਕਿਉਂਕਿ ਤੁਸੀਂ ਧਰਮਵੀਰ ਗਾਂਧੀ ਹੁਣਾਂ ਦੀ ਕੈਂਪੇਨ ਨੂੰ ਵੇਖ ਰਹੇ ਜੇ ਬੜੀ ਨਜ਼ਦੀਕੀ ਤੋਂ ਔਰ ਉਹਦੇ 'ਚ ਹਿੱਸਾ ਵੀ ਲੈ ਰਹੇ ਜੇ, ਦੱਸਣਾ ਚਾਹੋਗੇ ਕਿ ਪ੍ਰਿਯੰਕਾ ਗਾਂਧੀ ਕਿਸ ਹੱਦ ਤੱਕ ਤੁਹਾਡੇ ਹਿਸਾਬ ਨਾਲ ਲੋਕਾਂ ਦੇ ਨਾਲ, ਪਟਿਆਲੇ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਕਨੈਕਟ ਕਰ ਸਕੀ?
ਜੀ ਜੀ ਦੇਖੋ, ਗੱਲ ਸੁਣੋ ਜੀ, ਇੱਕ ਤਾਂ ਜਿਹੜਾ ਉਹਨਾਂ ਨੇ ਲੈਕਚਰ ਸਟਾਰਟ ਕੀਤਾ, ਆਪਣੇ ਪਰਿਵਾਰਕ ਉਹਦੇ ਬਾਰੇ ਦੱਸਿਆ ਵੀ ਕਿਵੇਂ ਪੰਜਾਬੀਆਂ ਤੋਂ ਮੈਂ ਕੀ ਕੁਝ ਸਿੱਖੀ ਆ, ਇਹ ਵੱਡਾ ਪ੍ਰਭਾਵ ਉਹਨਾਂ ਉਹਨਾਂ ਦਾ ਜਿਹੜਾ ਲੈਕਚਰ ਸੀਗਾ ਇਹ ਲੇਡੀਜ਼ ਤੇ ਖਾਸ ਕਰਕੇ ਪੰਜਾਬੀਆਂ ਤੇ ਛੱਡ ਕੇ ਗਿਆ।
ਹੂੰ ਹਾਂ ਓਕੇ।
ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤਾ ਵੀ ਮੈਂ ਕਿੱਥੋਂ ਪੰਜਾਬੀਅਤ ਨੂੰ, ਪੰਜਾਬੀਆਂ ਦੀ ਖਾਣ ਪੀਣ, ਰਹਿਣ ਸਹਿਣ ਨੂੰ ਅਡਾਪਟ ਕੀਤਾ ਆਪਣੇ ਸਹੁਰੇ ਘਰ ਜਾ ਕੇ, ਉਹ ਉਹ ਬੜਾ ਲੋਕਾਂ ਨੇ ਪਸੰਦ ਕੀਤਾ।
ਹੂੰ ਹੂੰ
ਦੂਸਰੀ ਗੱਲ, ਜਿਹੜਾ ਉਹਨਾਂ ਨੇ ਲੇਡੀਜ਼ ਵਾਸਤੇ ਨਿਆਂ ਦੀ ਗੱਲ ਕੀਤੀ, ਜੋ ਮਨੀਪੁਰ ਦੀ ਗੱਲ ਕੀਤੀ, ਜੋ ਜੋ ਜਿੱਥੇ ਜਿੱਥੇ ਬੱਚਿਆਂ ਨਾਲ ਬਲਾਤਕਾਰ ਹੋਏ, ਜਿਸ ਤਰ੍ਹਾਂ ਦਾ ਹੋਇਆ ਸਾਰਾ, ਉਸ ਗੱਲ ਨਾਲ ਵੀ ਬਹੁਤ ਵੱਡਾ ਆਪਣਾ ਜੇ ਮੈਂ ਕਹਿ ਲੇਡੀਜ਼ ਤੇ ਅਸਰ ਹੋਇਆ।
ਓਕੇ ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਕੋਈ ਲੇਡੀਜ਼ ਕਿਸੇ ਲੇਡੀਜ਼ ਦਾ ਦੁੱਖ ਸਾਂਝਾ ਕਰਦੀ ਹੈ ਤਾਂ ਉਹਨਾਂ ਨੂੰ ਆਪਣਾਪਨ ਮਹਿਸੂਸ ਹੁੰਦਾ ਜਿਨ੍ਹਾਂ ਨਾਲ ਇਹ ਵਾਰਦਾਤਾਂ ਬੀਤੀਆਂ ਹੁੰਦੀਆਂ ਨੇ।
ਹੂੰ ਓਕੇ।
ਹਾਂ, ਇਹ ਚੀਜ਼ ਦਾ ਬਹੁਤ ਵੱਡਾ ਇਫੈਕਟ ਪਿਆ। ਜਿਹੜੀ ਉਹਨਾਂ ਨੇ ਬੀਜੇਪੀ ਸਰਕਾਰ ਦੇ ਵਿੱਚ ਜੋ ਜੋ ਹੋਇਆ ਉਹਦੇ ਬਾਰੇ ਗੱਲਬਾਤ ਕੀਤੀ ਤੇ ਅੱਗੇ ਜਿਹੜਾ ਨਿਆਂ ਦੇਣ ਦੀ ਗਰੰਟੀ ਦਿੱਤੀ ਵੀ ਸਾਡੀ ਸਰਕਾਰ ਦੇ ਵਿੱਚ ਇਹ ਸਭ ਕੁਝ ਨਿਆਂ ਮਿਲੂਗਾ, ਬੇਟੀ ਬਚਾਓ ਬੇਟੀ ਪੜ੍ਹਾਓ ਕੱਲਾ ਨਾਰਾ ਬਣ ਕੇ ਨਹੀਂ ਰਹੂਗਾ, ਇਹ ਵੀ ਬਹੁਤ ਵੱਡਾ ਅਸਰ ਛੱਡ ਕੇ ਗਿਆ।
ਹੂੰ ਹੂੰ
ਮੇਰੇ ਹਿਸਾਬ ਦੇ ਮੁਤਾਬਕ ਟੋਟਲ ਲੈਕਚਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਲੋਕਾਂ ਵਾਸਤੇ ਸੀਗਾ, ਇਹ ਨਹੀਂ ਹੈ ਵੀ ਕੱਲਾ ਭੰਡੀ ਪ੍ਰਚਾਰ ਸੀਗਾ, ਉਹਦਾ ਬਹੁਤ ਵੱਡਾ ਅਸਰ ਸਾਡੇ ਆਮ ਲੋਕਾਂ ਤੇ ਵੀ।
ਹੂੰ
ਇੱਕ ਗੱਲ ਹੋਰ ਹੁੰਦੀ ਹੈ, ਜਦੋਂ ਕੋਈ ਵੱਡਾ ਲੀਡਰ ਬੋਲਦਾ ਹੈ ਤਾਂ ਉਹਦੀ ਜਿਹੜੀ ਸਪੀਚ ਹੈ ਸੋਸ਼ਲ ਮੀਡੀਆ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ, ਪ੍ਰਿੰਟ ਮੀਡੀਆ ਦੇ ਰਾਹੀਂ ਹਰ ਘਰ ਤੱਕ ਪਹੁੰਚਦੀ ਹੈ। ਅੱਜ ਅੱਜ ਕੱਲ ਹਰ ਬੱਚਾ ਵੀ ਸੁਣਨਾ ਚਾਹੁੰਦਾ ਵੀ ਪ੍ਰਿਯੰਕਾ ਜੀ ਕੀ ਬੋਲ ਕੇ ਗਏ ਨੇ।
ਹੂੰ ਹੂੰ
ਬਹੁਤ ਵੱਡੀ ਛਾਪ ਲੋਕਾਂ ਦੇ ਦਿਮਾਗ ਤੇ ਉਹਨਾਂ ਨੇ ਛੱਡੀ ਹੈ, ਜਿਹਨੇ ਬਹੁਤ ਵੱਡਾ ਪੋਜ਼ਿਟਿਵ ਰੋਲ ਲੋਕਾਂ ਦੇ ਵਿੱਚ ਕਾਂਗਰਸ ਪ੍ਰਤੀ ਪੈਦਾ ਕੀਤਾ ਜੀ।
ਰਸ਼ਪਾਲ ਸਿੰਘ ਜੀ, ਦੋ ਸਵਾਲ ਹੈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਇੱਕ ਤੇ ਦੱਸੋ, ਤੁਹਾਨੂੰ ਨਹੀਂ ਲੱਗਦਾ ਜਾਂ ਲੋਕਾਂ ਨੇ ਕਿਸੇ ਨੇ ਤੁਹਾਨੂੰ ਕਿਹਾ ਨਹੀਂ ਕਿ ਇਸ ਵੇਲੇ ਜਿਹੜੀਆਂ ਚੋਣਾਂ ਹੋ ਰਹੀਆਂ ਵਾ, ਇਹ ਆਪਰੇਸ਼ਨ ਬਲੂ ਸਟਾਰ ਦੀ ਚਾਲੀਵੀਂ ਵਰ੍ਹੇਗੰਢ ਦੇ ਵੇਲੇ ਹੋ ਰਹੀਆਂ ਵਾ, ਔਰ ਉਹਦੇ ਬਾਰੇ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਜਾਂ ਕਿਸੇ ਕਾਂਗਰਸ ਲੀਡਰ ਨੇ ਕੋਈ ਜ਼ਿਕਰ ਕੀਤਾ, ਕੋਈ ਹਮਦਰਦੀ ਜਤਾਈ, ਕੋਈ ਅਫਸੋਸ ਜ਼ਾਹਿਰ ਕੀਤਾ?
ਹਾਂਜੀ,
ਜੇ ਨਹੀਂ ਕੀਤਾ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ ਕਰਨਾ, ਜੇ ਕਰਦੇ ਤੇ ਬਿਹਤਰ ਹੁੰਦਾ?
ਦੇਖੋ, ਪਹਿਲਾਂ ਰਾਹੁਲ ਗਾਂਧੀ ਜੀ ਇਹਦੇ ਤੇ ਸਪੈਸ਼ਲ ਮੁਆਫੀ ਵੀ ਮੰਗ ਚੁੱਕੇ ਨੇ ਪਾਰਲੀਮੈਂਟ ਦੇ ਵਿੱਚ ਵੀ, ਤੇ ਬਾਕੀ ਇਹ ਤਾਂ ਜਿਵੇਂ ਸਿਮਰਨਜੀਤ ਮਾਨ ਜੀ ਨੇ ਕਿਹਾ ਸੀ, ਇਹ ਤਾਂ ਉਦੋਂ ਬੱਚੇ ਸੀਗੇ, ਇਹਦਾ ਕੋਈ ਕਸੂਰ ਨਹੀਂ।
ਹੂੰ ਹੂੰ
ਫਿਰ ਵੀ ਜੇ ਇਹਦੇ 'ਚ ਇੱਕ ਕੌਮ ਕੋਲੋਂ ਇਸ ਗੱਲ ਦੀ ਉਹ ਕਰ ਲਈ ਜਾਵੇ, ਕੋਈ ਵੱਡੀ ਗੱਲ ਨਹੀਂ ਹੈ। ਤੇ ਪਰ ਪਹਿਲਾਂ ਮੰਗ ਵੀ ਚੁੱਕੇ ਨੇ, ਇੱਕ ਗੱਲ ਨੂੰ ਬਾਰ-ਬਾਰ ਦੁਹਰਾਉਣ ਦਾ ਮੈਂ ਕਹਿੰਦਾ ਵੀ ਇੱਕ ਪੋਲਿਟਿਕਸ ਹੀ ਹੋਊਗੀ ਇਹ, ਦੂਜੀ ਹੋਰ ਕੋਈ ਗੱਲ ਨਹੀਂ ਹੈ। ਜੇ ਇਹਨੂੰ ਮੰਨ ਵੀ ਲਿਆ ਜਾਵੇ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈ। ਕਿਸੇ ਜਿਹੜੀ ਕਿਸੇ ਕੌਮ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਵਾਲੀ ਤੇ ਮੁੜ ਕੇ ਉਹਨੂੰ ਉਹ ਕਰਨ ਵਾਲੀ ਗੱਲ ਹੁੰਦੀ ਹੈ।
ਸ਼ੋਰ।
ਤੇ ਹਾਂਜੀ
ਰਸ਼ਪਾਲ ਰਸ਼ਪਾਲ ਇਹ ਦੱਸੋ ਕਿ ਧਰਮਵੀਰ ਗਾਂਧੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਹੇ ਨੇ, ਕੋਈ ਨੈਗੇਟਿਵ ਰਿਐਕਸ਼ਨ ਵੀ ਆ ਰਿਹਾ ਵਾ ਉਹਨਾਂ ਦੇ ਕਾਂਗਰਸ ਜੁਆਇਨ ਕਰਨ ਨਾਲ?
ਜੀ,
ਵੈਸੇ ਧਰਮਵੀਰ ਗਾਂਧੀ ਨੇ ਐਕਸਪਲੇਨ ਕੀਤਾ ਵੀ ਕਿਉਂ ਇਲੈਕਸ਼ਨ ਲੜ ਰਹੇ ਆ ਕਾਂਗਰਸ ਵੱਲੋਂ, ਪਰ ਪਰ ਲੋਕਾਂ ਦਾ ਕੀ ਲੋਕਾਂ ਦਾ ਕੀ ਇਹਦੇ ਬਾਰੇ ਪ੍ਰਤੀਕਰਮ ਹੈ?
ਨਹੀਂ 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 ਦੇਖੋ, ਮੈਂ ਇੱਕ ਗੱਲ ਦੇਖੀ ਹੈ, ਪਹਿਲਾਂ ਤਾਂ ਲੋਕਾਂ ਨੂੰ ਜਦੋਂ ਲੋਕਾਂ ਨੇ ਆਮ ਆਦਮੀ ਪਾਰਟੀ ਪਰਤਿਆਈ ਨਹੀਂ ਸੀਗੀ, ਪੰਜਾਬ 'ਚ ਸਰਕਾਰ ਨਹੀਂ ਆਈ ਸੀ, ਉਦੋਂ ਤਾਂ ਮੈਂ ਸੁਣਦਾ ਸੀ ਜਦੋਂ ਉੱਨੀ 'ਚ ਇਲੈਕਸ਼ਨ ਲੜੀ ਸੀਗੀ, ਉਦੋਂ ਤਾਂ ਮੈਨੂੰ ਮੈਂ ਬਹੁਤ ਤੋਂ ਸੁਣਿਆ ਕਿ ਮੈਂ ਉਦੋਂ ਵੀ ਡਾਕਟਰ ਗਾਂਧੀ ਨਾਲ ਇਲੈਕਸ਼ਨ ਸੀਗਾ।
ਹੂੰ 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 ਹੂੰ
ਪਰ ਇਸ ਵਾਰ ਲੋਕ ਕਹਿੰਦੇ ਨੇ ਠੀਕ ਯਾਰ, ਗਾਂਧੀ ਨੇ ਸਹੀ ਫੈਸਲਾ ਲਿਆ ਸੀ, ਜ਼ਮੀਰ ਵਾਲਾ ਬੰਦਾ ਸੀ ਜਿਹੜਾ ਬਹੁਤ ਛੇਤੀ ਬਾਕੀ ਪਾਰਟੀ ਚੋਂ ਕੱਢੇ ਗਏ ਸੀ। ਇੱਕ ਡਾਕਟਰ ਧਰਮਵੀਰ ਗਾਂਧੀ ਸੀਗੇ ਜਿਨ੍ਹਾਂ ਨੇ ਪਾਰਟੀ ਛੱਡੀ ਸੀਗੀ ਆਪਣੇ ਅਸੂਲਾਂ ਕਰਕੇ।
ਹੂੰ ਹੂੰ ਹੂੰ
ਹਾਲਾਂਕਿ ਇਹਨਾਂ ਨੂੰ ਜਿਵੇਂ ਦੱਸਦੇ ਨੇ ਲਾਲਚ ਵੀ ਦਿੱਤੇ ਗਏ, ਇਹਨਾਂ ਨੂੰ ਚੀਫ ਵਿਪ ਬਣਾਉਣ ਦੀ ਗੱਲ ਵੀ ਕੀਤੀ ਗਈ, ਇਹਨਾਂ ਨੂੰ ਕਿਹਾ ਗਿਆ ਪੰਜਾਬ ਵੀ ਤੁਹਾਡੇ ਹਵਾਲੇ ਕਰ ਦਾਂਗੇ।
ਹੂੰ
ਇਹਨਾਂ ਨੇ ਫਿਰ ਵੀ ਪਾਰਟੀ ਨੂੰ ਕਿਹਾ ਵੀ ਨਹੀਂ, ਜੋ ਅਸੂਲ ਨੇ ਮੈਂ ਅਸੂਲਾਂ ਕਰਕੇ ਪ੍ਰਸ਼ਾਂਤ ਭੂਸ਼ਣ ਹੋਰਾਂ ਦੇ ਨਾਲ ਆ, ਇਸ ਕਰਕੇ ਮੈਂ ਤੁਹਾਡੀ ਪਾਰਟੀ ਨੂੰ ਲੱਤ ਮਾਰਦਾ।
ਹੂੰ ਹੂੰ
ਇਸ ਗੱਲ ਦੀ ਹੁਣ ਲੋਕ ਟ੍ਰੇਸ ਕਰਦੇ ਨੇ ਜਦੋਂ ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ।
ਓਕੇ। ਸੋ ਸੋ ਅਖੀਰ ਦੇ ਵਿੱਚ ਬਰੀਫਲੀ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ, ਕਿਉਂਕਿ ਤੁਹਾਡਾ ਮੁਕਾਬਲਾ ਬੜਾ ਸਖਤ ਮੁਕਾਬਲਾ ਵਾ।
ਜੀ
ਪ੍ਰਨੀਤ ਕੌਰ ਜਿਹੜੇ ਨੇ ਉਹ ਉੱਥੋਂ ਐਮਪੀ ਰਹੇ ਨੇ ਔਰ ਪੁਰਾਣੇ ਕਾਂਗਰਸ ਦੇ ਐਮਪੀ ਰਹੇ ਨੇ ਉੱਥੇ, ਔਰ ਹੁਣ ਤੁਸੀਂ ਕਾਂਗਰਸ ਦੀ ਟਿਕਟ ਤੇ ਲੜ ਰਹੇ ਨੇ ਔਰ ਭਾਜਪਾ ਦੀ ਟਿਕਟ ਦੇ ਉੱਪਰ ਨੇ।
ਨਹੀਂ, ਸਾਡਾ ਮੁਕਾਬਲਾ ਕੋਈ ਨਹੀਂ, ਬੜੀ ਸੌਖੀ ਜੰਗ ਹੈ ਸਾਡੀ। ਲੋਕ ਸਾਡੀ ਲੜਾਈ ਲੜ ਰਹੇ ਨੇ, ਲੋਕ ਪਿੰਡਾਂ ਚੋਂ ਆਪ ਲੜਾਈ ਲੜ ਰਹੇ ਨੇ।
ਅੱਛਾ,
ਮੈਂ ਹੈਰਾਨ ਹੋ ਗਿਆ, ਇੱਕ ਪਿੰਡ ਦੇ ਵਿੱਚ ਅੱਜ ਮੈਂ ਗਿਆ ਤੇ ਘਿਉਰਾ ਪਿੰਡ ਸੀਗਾ ਉਹ, ਉਸ ਪਿੰਡ ਦੇ ਵਿੱਚ ਲੋਕਾਂ ਹਜੇ ਸਾਡੇ ਕੋਲੋਂ ਪਹੁੰਚ ਨਹੀਂ ਹੋ ਸਕੀ, ਤਾਂ ਉਹਨਾਂ ਲੋਕਾਂ ਨੇ ਆਪ ਹੀ ਆਪਣੇ ਆਪ ਟੀਮ ਬਣਾ ਕੇ ਡੋਰ ਟੂ ਡੋਰ ਕੀਤਾ। ਦੂਜੀ ਜਿਹੜੀ ਮਹਾਰਾਣੀ ਨਾਲ ਮੁਕਾਬਲੇ ਦੀ ਗੱਲ ਹੈ, ਵੀਹ ਸਾਲਾਂ ਦੇ ਵਿੱਚ ਮਹਾਰਾਣੀ ਕੋਈ ਦੱਸ ਹੀ ਨਹੀਂ ਸਕਦੀ ਮੈਂ ਕੀ ਕੰਮ ਕੀਤਾ, ਕੋਈ ਵੀ ਪ੍ਰੋਜੈਕਟ ਜਾਂ ਕੋਈ ਸਪੈਸ਼ਲ ਕੋਈ ਗ੍ਰਾਂਟ ਕਿਸੇ ਨੂੰ ਦਿੱਤੀ ਹੋਵੇ, ਕੋਈ ਕੰਮ ਕੀਤੇ ਹੋਣ।
ਸ਼ੋਰ,
ਗਾਂਧੀ ਜੀ ਦਾ ਜਿਹੜਾ ਰੇਲਵੇ ਦੀ ਲੋਕ ਗੱਲ ਆਪ ਕਰਦੇ ਨੇ, ਜਿਹੜੀ ਲਾਈਨ ਡਬਲ ਕਰਵਾਈ, ਪਾਸਪੋਰਟ ਦੀ ਗੱਲ ਆਪ ਕਰਦੇ ਨੇ, ਚੰਡੀਗੜ੍ਹ ਤੋਂ ਰਾਜਪੁਰੇ ਨੂੰ ਲਾਈਨ ਪਾਸ ਕਰਾਈ ਉਹਦੀ ਗੱਲ ਕਰਦੇ ਨੇ। ਗਿਆਰਾਂ ਸੌ ਛੱਬੀ ਸਕੂਲਾਂ ਦੇ ਵਿੱਚ ਜਿਹੜੇ ਇਹਨਾਂ ਨੇ ਬਾਰਾਂ ਕਰੋੜ ਰੁਪਇਆ ਫੰਡ ਦੇ ਕੇ ਬੱਚਿਆਂ ਨੂੰ ਡੈਸਕਾਂ ਤੇ ਬਿਠਾਇਆ, ਪੀਣ ਵਾਲਾ ਪਾਣੀ, ਆਰ ਓ ਵਾਲਾ ਸਾਫ ਵਾਟਰ ਦਿੱਤਾ ਤੇ ਬਾਥਰੂਮ ਵਗੈਰਾ ਬਣਵਾਏ, ਉਹਦੀ ਲੋਕ ਆਪ ਗੱਲ ਕਰਦੇ ਨੇ ਵੀ ਹਾਂ ਜੀ ਸਾਡੇ ਸਕੂਲ ਦੇ ਵਿੱਚ ਇਹ ਗ੍ਰਾਂਟ ਆਈ ਹੈ, ਇਹ ਗ੍ਰਾਂਟ ਆਈ ਹੈ, ਇਸ ਗੱਲ ਦੀ ਪੇਸ਼ ਕਰਦੇ ਨੇ।
ਸ਼ੋਰ,
ਮੁਕਾਬਲਾ ਕੋਈ ਨਹੀਂ ਹੈ ਇਹ ਜੀ।
ਮਿਹਰਬਾਨੀ, ਮਿਹਰਬਾਨੀ ਰਸ਼ਪਾਲ ਜੀ, Thank you very much. ਤੁਸੀਂ ਟਾਈਮ ਕੱਢ ਕੇ, ਕੈਂਪੇਨ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਓਕੇ ਜੀ।
Thank you, ਬਹੁਤ ਮਿਹਰਬਾਨੀ।